ਤੇ ਬਹੁਤ ਜ਼ਿਆਦਾ ਸੰਗਤਾਂ ਦਾ ਭਾਰੀ ਜਿਹੜਾ ਉਹ ਇਕੱਠ ਹੋਇਆ ਹੋਇਆ ਹਨਾ। ਤੁਸੀਂ ਜਿਹੜਾ ਉਹ ਦੇਖ ਸਕਦੇ ਹੋ ਤਸਵੀਰਾਂ ਜਿਹੜੀਆਂ ਉਹ ਵੀਡੀਓ ਰਾਹੀਂ। ਤੇ ਇਸ ਤਰ੍ਹਾਂ ਸਾਰੇ ਆਉਂਦੇ ਨੇ ਇੱਥੇ, ਇੰਜੋਏ ਜਿਹੜਾ ਉਹ ਕਰਦੇ ਨੇਗੇ ਮੇਲੇ ਦੇ ਵਿੱਚ ਆ ਕੇ। ਬਾਕੀ ਪਿੱਛੇ ਉਧਰ ਮਿੱਕੀ ਮਾਊਸ ਵਾਲਾ ਝੂਲਾ ਵੀ ਜਿਹੜਾ ਉਹ ਲੱਗਿਆ ਹੋਇਆ ਹਨਾ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਮਾਨਸਾ ਦੇਵੀ ਦੇ ਮੇਲੇ ਤੇ। ਤੇ ਇੱਥੇ ਨਵਰਾਤਰਿਆਂ ਦਾ ਜਿਹੜਾ ਮੇਲਾ ਹੁੰਦਾ, ਨਰਾਤਿਆਂ ਦੇ ਵਿੱਚ ਇੱਥੇ ਮੇਲਾ ਲੱਗਦਾ, ਬਹੁਤ ਵੱਡਾ ਮੇਲਾ ਹੁੰਦਾ ਇਹ। ਤੇ ਇਹ ਜਿਹੜੀ ਮਾਨਸਾ ਦੇਵੀ ਦਾ ਮੰਦਿਰ ਆ, ਇਹ ਪੰਚਕੂਲੇ ਦੇ ਮਤਲਬ ਨੇੜੇ ਹਰਿਆਣੇ ਦੇ ਵਿੱਚ ਪੈ ਜਾਂਦਾ। ਸੋ ਅੱਜ ਦੀ ਵੀਡੀਓ 'ਚ ਬਣੇ ਰਹੋ, ਸਾਰਾ ਆਪਾਂ ਤੁਹਾਨੂੰ ਮਾਨਸਾ ਦੇਵੀ ਦਾ ਮੇਲਾ ਦਿਖਾਵਾਂਗੇ। ਇੱਧਰ ਪਿੱਛੇ ਇਹ ਸਾਰੀ ਪਾਰਕਿੰਗ ਬਣੀ ਹੋਈ ਹੈ, ਬਹੁਤ ਸਾਰੀਆਂ ਗੱਡੀਆਂ ਤੁਸੀਂ ਖੜੀਆਂ ਦੇਖ ਰਹੇ ਹੋ। ਬਹੁਤ ਭਾਰੀ ਇੱਥੇ ਸੰਗਤਾਂ ਦਾ ਇਕੱਠ ਹੁੰਦਾ ਹਨਾ, ਬਹੁਤ ਦੂਰੋਂ ਦੂਰੋਂ ਇੱਥੇ ਸੰਗਤਾਂ ਆਉਂਦੀਆਂ ਨੇ। ਤੇ ਆਪਾਂ ਸਾਰਾ ਮਾਨਸਾ ਦੇਵੀ ਦਾ ਮੇਲਾ ਦੇਖਦੇ ਹਾਂ। ਇੱਥੇ ਜਿਵੇਂ ਜਿਹੜਾ ਉਹ ਪ੍ਰਸ਼ਾਦ ਮਿਲਦਾ ਹੈ ਨਾ ਅੰਦਰ ਮੱਥਾ ਟੇਕਣ ਵਾਸਤੇ, ਬਾਕੀ ਚੁੰਨੀਆਂ ਵਗੈਰਾ ਹੋ ਗਈਆਂ, ਜਿਵੇਂ ਅੰਦਰ ਮੰਦਿਰ 'ਚ ਮੱਥਾ ਟੇਕਦੀਆਂ ਨੇ ਸੰਗਤਾਂ। ਇੱਥੇ ਨਾਰੀਅਲ ਜਿਵੇਂ ਪਏ ਨੇ ਹਨਾ। ਤੇ ਐਵੇਂ ਹੀ ਇੱਥੇ ਬਾਹਰ ਬਹੁਤ ਸਾਰੀਆਂ ਦੁਕਾਨਾਂ ਨੇ ਜਿਹੜੀਆਂ ਅੰਦਰ ਮੱਥਾ ਟੇਕਣ ਵਾਲਾ ਸਮਾਨ ਜਿੱਥੋਂ ਮਿਲਦਾ। ਤੇ ਬਹੁਤ ਭਾਰੀ ਇੱਥੇ ਜਿਹੜਾ ਉਹ ਇਕੱਠ ਹੁੰਦਾ ਮੇਲੇ ਦੇ ਵਿੱਚ ਹਨਾ, ਤੁਸੀਂ ਸੰਗਤਾਂ ਦੇਖ ਰਹੇ ਹੋ। ਇਸੇ ਤਰ੍ਹਾਂ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਆਉਂਦੀਆਂ ਨੇ ਮਾਨਸਾ ਦੇਵੀ ਦੇ ਮੇਲੇ ਤੇ ਹਨਾ। ਇਹ ਨਰਾਤਿਆਂ ਦਾ ਜਿਹੜਾ ਮੇਲਾ ਹੁੰਦਾ, ਬਹੁਤ ਵੱਡਾ ਮੇਲਾ ਜਿਹੜਾ ਉਹ ਲੱਗਦਾ। ਤੇ ਤੁਸੀਂ ਇਕੱਠ ਜਿਹੜਾ ਉਹ ਦੇਖ ਸਕਦੇ ਹੋ, ਬਹੁਤ ਭਾਰੀ ਜਿਹੜਾ ਉਹ ਇਕੱਠ ਹੋਇਆ ਹੋਇਆ। ਤੇ ਬਹੁਤ ਦੂਰੋਂ ਦੂਰੋਂ ਸੰਗਤਾਂ ਇੱਥੇ ਆਉਂਦੀਆਂ ਨੇ। ਤੇ ਚੱਲਦੇ ਹਾਂ ਆਪਾਂ ਅੰਦਰੋਂ ਸਾਰਾ ਤੁਹਾਨੂੰ ਦਰਸ਼ਨ ਵੀ ਜਿਹੜੇ ਕਰਵਾਵਾਂਗੇ ਮੰਦਿਰ ਦੇ। ਤੇ ਬਹੁਤ ਮਸ਼ਹੂਰ ਜਿਹੜਾ ਉਹ ਮੇਲਾ ਹੈ, ਮਾਨਸਾ ਦੇਵੀ ਦਾ ਮੇਲਾ ਹਨਾ। ਤੇ ਬਹੁਤ ਫੇਮਸ ਮੇਲਾ, ਨਰਾਤਿਆਂ ਦਾ ਮੇਲਾ। ਤੇ ਸਾਰੇ ਪਾਸੇ ਸੰਗਤਾਂ ਦਾ ਜਿਹੜਾ ਇਕੱਠ ਹੀ ਇਕੱਠ ਆਪਾਂ ਨੂੰ ਦੇਖਣ ਨੂੰ ਜਿਹੜਾ ਉਹ ਮਿਲੂਗਾ।
ਮਾਤਾ ਮਨਸਾ ਦੇਵੀ।
ਤੇ ਇੱਧਰ ਸਾਹਮਣੇ ਜਿਹੜਾ ਉਹ ਮੇਨ ਮੰਦਿਰ ਹੈ, ਮੁੱਖ ਮੰਦਿਰ ਹੈ ਹਨਾ, ਤੁਸੀਂ ਬੋਰਡ ਵੀ ਜਿਹੜਾ ਉਹ ਪੜ੍ਹ ਸਕਦੇ ਹੋ, ਉੱਪਰ ਲਿਖਿਆ ਹੋਇਆ ਸ਼੍ਰੀ ਮਾਤਾ ਮਾਨਸਾ ਦੇਵੀ। ਤੇ ਇੱਧਰ ਇਹ ਮੰਦਿਰ ਹੈ ਤੇ ਅੰਦਰੋਂ ਵੀ ਆਪਾਂ ਦਰਸ਼ਨ ਤੁਹਾਨੂੰ ਕਰਵਾ ਦਾਂਗੇ ਜਿੱਥੇ ਤੱਕ ਵੀਡੀਓਗ੍ਰਾਫੀ ਜਿਹੜੀ ਅਲਾਉਡ ਹੋਈ। ਤੇ ਇੱਥੇ ਵੀ ਬਹੁਤ ਭਾਰੀ ਜਿਹੜਾ ਸੰਗਤਾਂ ਦਾ ਇਕੱਠ ਹੋਇਆ ਹੋਇਆ ਹਨਾ ਦਰਸ਼ਨ ਕਰਨ ਵਾਸਤੇ। ਤੇ ਇੱਧਰੋਂ ਆਪਾਂ ਹੁਣ ਚੱਲਦੇ ਹਾਂ ਅੰਦਰ ਨੂੰ, ਮੰਦਿਰ ਦੇ ਅੰਦਰ ਵੱਲ ਚੱਲਦੇ ਆਂਗੇ। ਆਹ ਰਸਤਾ ਜਿਹੜਾ ਉਹ ਮੁੱਖ ਮੰਦਿਰ ਨੂੰ ਜਾਂਦਾ, ਮੇਨ ਮੰਦਿਰ ਨੂੰ ਜਿਹੜਾ ਉਹ ਜਾਂਦਾ। ਤੇ ਇੱਥੇ ਤੁਸੀਂ ਲਾਈਨਾਂ ਜਿਹੜੀਆਂ ਉਹ ਦੇਖ ਸਕਦੇ ਹੋ। ਇਸੇ ਤਰ੍ਹਾਂ ਬਹੁਤ ਭਾਰੀ ਜਿਹੜਾ ਇਕੱਠ ਹੁੰਦਾ ਹੈ ਨਾ ਮੇਲੇ ਦੇ ਵਿੱਚ। ਤੇ ਇਹ ਸਾਰਾ ਮਤਲਬ ਲਾਈਨ ਜਿਹੜੀ ਉਹ ਲੱਗੀ ਹੋਈ ਹੈ ਮੇਨ ਮੰਦਿਰ ਵੱਲ, ਜਿਹੜਾ ਉਹ ਸੰਗਤਾਂ ਦਰਸ਼ਨ ਕਰਨ ਜਾਂਦੀਆਂ ਨੇ, ਤੇ ਉਹਦੀ ਜਿਹੜੀ ਇਹ ਲਾਈਨ ਲੱਗੀ ਹੋਈ ਹੈ। ਤੇ ਇੱਥੇ ਸਾਰੀਆਂ ਲਾਈਨਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ ਹਨਾ। ਤੇ ਅੰਦਰ ਤੱਕ ਵੀ ਬਹੁਤ ਵੱਡੀਆਂ ਵੱਡੀਆਂ ਜਿਹੜੀਆਂ ਉਹ ਲਾਈਨਾਂ ਨੇ ਦਰਸ਼ਨ ਵਾਲਿਆਂ ਦੀਆਂ, ਮੱਥਾ ਟੇਕਣ ਵਾਲਿਆਂ ਦੀਆਂ। ਤੇ ਦੇਖੋ ਬਹੁਤ ਜਿਹੜਾ ਉਹ ਭਾਰੀ ਸੰਗਤਾਂ ਦਾ ਜਿਹੜਾ ਉਹ ਇਕੱਠ ਹੋਇਆ ਹੋਇਆ ਤੁਸੀਂ ਦੇਖ ਸਕਦੇ ਹੋ। ਲਓ ਜੀ, ਇਹ ਸਾਰੀਆਂ ਲਾਈਨਾਂ ਜਿਹੜੀਆਂ ਉਹ ਘੁੰਮ ਕੇ ਜਾਂਦੀਆਂ ਨੇ। ਬਹੁਤ ਭਾਰੀ ਜਿਹੜਾ ਇਕੱਠ ਹੋਇਆ ਹੋਇਆ ਮੇਲੇ ਤੇ। ਆਹ ਸਾਹਮਣੇ ਇੱਥੋਂ ਰਸਤਾ ਜਿਹੜਾ ਉਹ ਜਾਂਦਾ ਹਨਾ ਮੰਦਿਰ ਵੱਲ ਨੂੰ। ਤੇ ਅੰਦਰ ਜਿਹੜੀ ਉਹ ਵੀਡੀਓਗ੍ਰਾਫੀ ਅਲਾਉਡ ਨਹੀਂ ਹੈਗੀ, ਤਾਂ ਆਪਾਂ ਤੁਹਾਨੂੰ ਇੱਥੋਂ ਜਿਹੜੇ ਉਹ ਦਰਸ਼ਨ ਬਾਹਰੋਂ ਜਿਹੜੇ ਕਰਵਾ ਦਿੰਦੇ ਆ। ਬਾਕੀ ਇਕੱਠ ਤੁਸੀਂ ਦੇਖ ਸਕਦੇ ਹੋ ਨਾ ਸੰਗਤਾਂ ਦਾ, ਬਹੁਤ ਭਾਰੀ ਜਿਹੜਾ ਇਕੱਠ ਹੋਇਆ ਹੋਇਆ।
ਤੇ ਇਸ ਤਰ੍ਹਾਂ ਸੰਗਤਾਂ ਇੱਥੇ ਪਹੁੰਚਦੀਆਂ ਨੇਗੀਆਂ ਨਵਰਾਤਰੀ ਦੇ ਮੇਲੇ ਤੇ ਹਨਾ। ਹੁਣ ਆਪਾਂ ਚੱਲਦੇ ਹਾਂ ਆਹ ਮੰਦਿਰ 'ਚ, ਪਟਿਆਲਾ ਮੰਦਿਰ ਇਹਦਾ ਜਿਹੜਾ ਉਹ ਨਾਮ ਹੈ, ਇਹਦੇ ਆਪਾਂ ਦਰਸ਼ਨ ਜਿਹੜੇ ਤੁਹਾਨੂੰ ਕਰਵਾਉਣੇ ਆਗੇ। ਤੇ ਇਹ ਮੰਦਿਰ 'ਚ ਵੀ ਉਸੇ ਤਰ੍ਹਾਂ ਬਹੁਤ ਭਾਰੀ ਜਿਹੜਾ ਉਹ ਇਕੱਠ ਹੋਇਆ ਹੋਇਆ ਹਨ। ਤੇ ਇੱਥੇ ਵੀ ਸੰਗਤਾਂ ਆਉਂਦੀਆਂ ਨੇ, ਦਰਸ਼ਨ ਜਿਹੜੇ ਉਹ ਆ ਕੇ ਕਰਦੀਆਂ ਨੇ। ਤੇ ਇਹ ਜਿੰਨੇ ਦਿਨ ਮੇਲਾ ਚੱਲਣਾ ਓਨੇ ਦਿਨ ਇੱਥੇ ਇਸੇ ਤਰ੍ਹਾਂ ਜਿਹੜਾ ਉਹ ਇਕੱਠ ਰਹਿਣਾ। ਇੱਧਰ ਸਾਹਮਣੇ ਆ ਮੰਦਿਰ ਆ ਗਿਆ। ਮੇਲੇ ਕਰਕੇ ਵੱਖ-ਵੱਖ ਹਿੱਸਿਆਂ ਦੇ ਵਿੱਚੋਂ ਸੰਗਤਾਂ ਆਉਂਦੀਆਂ ਨੇ ਹਨਾ, ਪੰਜਾਬ ਦੇ ਵਿੱਚੋਂ, ਹਰਿਆਣੇ ਦੇ ਵਿੱਚੋਂ, ਦੂਰੋਂ ਦੂਰੋਂ ਸੰਗਤਾਂ ਜਿਹੜੀਆਂ ਆਉਂਦੀਆਂ ਨੇਗੀਆਂ। ਤੇ ਬਾਕੀ ਇੱਧਰ ਵੀ ਸਾਰਾ ਜਿਹੜਾ ਉਹ ਮੱਥਾ ਟੇਕਦੀਆਂ ਨੇ ਸੰਗਤਾਂ ਹਨਾ, ਜਾਂ ਜਿਹਦੀਆਂ ਮਨੋਕਾਮਨਾ ਪੂਰੀਆਂ ਹੋ ਜਾਂਦੀਆਂ ਨੇ ਉਹ ਇੱਥੇ ਮਤਲਬ ਆ ਕੇ ਆਹ ਖੰਭਣੀਆਂ ਜਿਹੜੀਆਂ ਉਹ ਬੰਨ੍ਹ ਕੇ ਜਾਂਦੇ ਨੇ। ਇਸ ਤਰ੍ਹਾਂ ਜਿਵੇਂ ਇੱਥੇ ਸਾਰੀਆਂ ਖੰਭਣੀਆਂ ਜਿਹੜੀਆਂ ਉਹ ਬੰਨੀਆਂ ਹੋਈਆਂ ਨੇ ਤੇ ਇਸੇ ਤਰ੍ਹਾਂ ਇੱਥੇ ਸਾਰੀਆਂ ਸੰਗਤਾਂ ਆਉਂਦੀਆਂ ਨੇ, ਖੰਭਣੀਆਂ ਜਿਹੜੀਆਂ ਉਹ ਬੰਨ੍ਹਦੀਆਂ ਨੇ, ਮਨੋਕਾਮਨਾ ਜਿਹਨਾਂ ਦੀਆਂ ਪੂਰੀਆਂ ਹੁੰਦੀਆਂ ਨੇ ਜਾਂ ਸੁੱਖ ਸੁੱਖ ਕੇ ਜਿਹੜੇ ਉਹ ਜਾਂਦੇ ਨੇ। ਤੇ ਬਾਕੀ ਆਹ ਸਾਰਾ ਇੱਧਰ ਜਿਹੜਾ ਉਹ ਮੰਦਿਰ ਆ ਗਿਆ ਹਨਾ, ਤੇ ਇੱਥੋਂ ਐਂਟਰੀ ਆ ਜਿਹੜੀ ਮੰਦਿਰ 'ਚ। ਤੇ ਇਸੇ ਤਰ੍ਹਾਂ ਇੱਥੇ ਭਾਰੀ ਜਿਹੜਾ ਉਹ ਇਕੱਠ ਹੁੰਦਾ। ਤੇ ਮੰਦਿਰ ਦੇ ਅੰਦਰ ਵੀਡੀਓਗ੍ਰਾਫੀ ਜਿਹੜੀ ਅਲਾਉਡ ਨਹੀਂ ਹੈਗੀ, ਬਾਹਰ ਬਾਹਰ ਮਤਲਬ ਵੀਡੀਓਗ੍ਰਾਫੀ ਫੋਟੋਗ੍ਰਾਫੀ ਜਿਹੜੀ ਉਹ ਆਪਾਂ ਕਰ ਸਕਦੇ ਆਂਗੇ। ਤੇ ਇੱਧਰੋਂ ਆਪਾਂ ਮੰਦਿਰ ਦੇ ਅੰਦਰੋਂ ਜਿਹੜਾ ਉਹ ਆ ਗਏ ਹਨਾ, ਆਹ ਇੱਥੋਂ ਐਗਜ਼ਿਟ ਦਾ ਜਿਹੜਾ ਉਹ ਗੇਟ ਹੈ। ਬਾਕੀ ਇੱਧਰ ਵੀ ਜਿਹੜੇ ਇੱਥੇ ਉਹ ਮੰਦਿਰ ਬਣੇ ਹੋਏ ਨੇ, ਇੱਥੇ ਵੀ ਆ ਕੇ ਸੰਗਤਾਂ ਜਿਹੜਾ ਉਹ ਦਰਸ਼ਨ ਕਰਦੀਆਂ ਨੇਗੀਆਂ। ਤੇ ਆਲੇ ਦੁਆਲੇ ਚਾਰੇ ਪਾਸੇ ਜਿਹੜੇ ਮੰਦਿਰ ਉਹ ਬਣੇ ਹੋਏ ਨੇ। ਤੇ ਅੰਦਰ ਮੰਦਿਰ ਦੇ ਵੀਡੀਓਗ੍ਰਾਫੀ ਜਾਂ ਫੋਟੋਗ੍ਰਾਫੀ ਜਿਹੜੀ ਉਹ ਅਲਾਉਡ ਨਹੀਂ। ਤੇ ਬਾਹਰ-ਬਾਹਰ ਆਪਾਂ ਤੁਹਾਨੂੰ ਜਿਹੜਾ ਉਹ ਦਿਖਾ ਦਿੰਦੇ ਹਾਂ, ਦਰਸ਼ਨ ਜਿਹੜੇ ਉਹ ਕਰਵਾ ਦਿੰਦੇ ਹਾਂ। ਤੇ ਇੱਥੇ ਚਾਰੇ ਮਤਲਬ ਖੂੰਜਿਆਂ ਤੇ ਮੰਦਿਰ ਜਿਹੜੇ ਉਹ ਬਣੇ ਹੋਏ ਨੇ, ਜਿਵੇਂ ਇੱਧਰ ਸਾਹਮਣੇ ਜਿਹੜਾ ਉਹ ਮੰਦਿਰ ਬਣਿਆ ਹੋਇਆ ਸ਼੍ਰੀ ਕਾਲੀ ਮਾਤਾ ਦਾ ਜਿਹੜਾ ਉਹ ਮੰਦਿਰ, ਤੇ ਇੱਥੇ ਵੀ ਦਰਸ਼ਨ ਸਾਰੇ ਜਿਹੜਾ ਉਹ ਕਰਦੇ ਨੇ, ਮੱਥਾ ਜਿਹੜਾ ਉਹ ਆ ਕੇ ਟੇਕਦੇ ਨੇਗੇ ਹਨਾ। ਪਿੱਛੇ ਜਿਵੇਂ ਆਪਾਂ ਤੁਹਾਨੂੰ ਮੰਦਿਰ ਜਿਹੜਾ ਉਹ ਦਿਖਾਇਆ ਸੀਗਾ, ਉਸੇ ਤਰ੍ਹਾਂ ਇੱਥੇ ਵੀ। ਤੇ ਆਹ ਮੇਨ ਜਿਹੜਾ ਉਹ ਮੰਦਿਰ ਆ ਗਿਆ, ਮੇਨ ਮੰਦਿਰ ਦੀ ਜਿਹੜੀ ਇਹ ਇਮਾਰਤ ਆ ਗਈ। ਤੇ ਉਸੇ ਤਰ੍ਹਾਂ ਆਹ ਖੂੰਜੇ ਤੇ ਵੀ ਇੱਥੇ ਜਿਹੜਾ ਉਹ ਮਤਲਬ ਮੰਦਿਰ ਬਣਿਆ ਹੋਇਆ, ਇੱਥੇ ਵੀ ਸੰਗਤਾਂ ਆਉਂਦੀਆਂ ਨੇ, ਦਰਸ਼ਨ ਜਿਹੜਾ ਉਹ ਕਰਦੀਆਂ ਨੇਗੀਆਂ। ਐਵੇਂ ਵੱਖ-ਵੱਖ ਮੰਦਿਰ ਆਲੇ ਦੁਆਲੇ ਚਾਰੇ ਪਾਸੇ ਜਿਹੜੇ ਉਹ ਬਣੇ ਹੋਏ ਨੇਗੇ। ਤੇ ਇੱਧਰੋਂ ਆਪਾਂ ਸਾਰੇ ਤੁਹਾਨੂੰ ਦਰਸ਼ਨ ਜਿਹੜੇ ਉਹ ਕਰਵਾਤੇ ਹਨਾ ਪਟਿਆਲਾ ਮੰਦਿਰ ਦੇ। ਤੇ ਬਾਕੀ ਇੱਧਰੋਂ ਆਪਾਂ ਚੱਲਦੇ ਹਾਂ, ਹੋਰ ਤੁਹਾਨੂੰ ਜਿਹੜਾ ਉਹ ਦਿਖਾ ਦਿੰਦੇ ਹਾਂ। ਤੇ ਤੁਸੀਂ ਸੰਗਤਾਂ ਦਾ ਇਕੱਠ ਜਿਹੜਾ ਉਹ ਦੇਖ ਹੀ ਰਹੇ ਹੋ, ਬਹੁਤ ਭਾਰੀ ਜਿਹੜਾ ਇਕੱਠ ਹੁੰਦਾ ਸੰਗਤਾਂ ਦਾ ਇੱਥੇ ਇਹ ਮੇਲੇ ਤੇ ਹਨਾ, ਨਵਰਾਤਰੀ ਦਾ ਜਿਹੜਾ ਉਹ ਮੇਲਾ ਲੱਗਦਾ ਗਾ।
ਤੇ ਇੱਧਰ ਵੀ ਫਿਰ ਸੰਗਤਾਂ ਆ ਕੇ ਜਿਵੇਂ ਉੱਥੇ ਖੰਮਣੀਆਂ ਤੁਹਾਨੂੰ ਦਿਖਾਈਆਂ ਸੀ ਬੰਨ੍ਹਦੀਆਂ ਨੇ, ਉਸੇ ਤਰ੍ਹਾਂ ਉਰੇ ਵੀ ਸੰਗਤਾਂ ਖੰਮਣੀਆਂ ਜਿਹੜੀਆਂ ਉਹ ਬੰਨ੍ਹਦੀਆਂ ਨੇ ਆ ਕੇ ਹਨਾ, ਸੁੱਖਾਂ ਸੁੱਖਦੇ ਨੇ ਜਾਂ ਜਿਨ੍ਹਾਂ ਦੀਆਂ ਮਨੋਕਾਮਨਾ ਜਿਹੜੀਆਂ ਉਹ ਪੂਰੀਆਂ ਹੋ ਜਾਂਦੀਆਂ ਨੇ। ਤੇ ਇਸ ਤਰ੍ਹਾਂ ਸਾਰਾ ਇਹ ਮੇਲਾ ਭਰਦਾ। ਤੇ ਇੱਧਰ ਬਾਕੀ ਸੰਗਤਾਂ ਵੱਲੋਂ ਇੱਥੇ ਮਤਲਬ ਧੂਫ ਵਗੈਰਾ ਜਿਹੜੀ ਉਹ ਲਾਈ ਜਾਂਦੀ ਆ, ਇਹ ਵੀ ਆਪਾਂ ਤੁਹਾਨੂੰ ਜਿਹੜਾ ਉਹ ਦਿਖਾ ਦਿੰਦੇ ਆ। ਤੇ ਵੈਸੇ ਤਾਂ ਸਾਰਾ ਸਾਲ ਇੱਥੇ ਮਤਲਬ ਸੰਗਤਾਂ ਆਉਂਦੀਆਂ ਰਹਿੰਦੀਆਂ ਨੇਗੀਆਂ ਮੰਦਿਰ ਦੇ ਵਿੱਚ ਮੱਥਾ ਟੇਕਣ ਵਾਸਤੇ, ਪਰ ਇਹ ਮੇਲੇ ਦੇ ਦਿਨਾਂ ਕਰਕੇ ਇੱਥੇ ਜ਼ਿਆਦਾ ਜਿਹੜਾ ਉਹ ਮਤਲਬ ਇਕੱਠ ਹੈ। ਤੇ ਇਸ ਤਰ੍ਹਾਂ ਇੱਥੇ ਵੀ ਆ ਕੇ ਸੰਗਤਾਂ ਵੱਲੋਂ ਧੂਫ ਹਨਾ, ਤੇ ਆ ਜਿਵੇਂ ਦੀਵੇ ਜਿਹੜੇ ਉਹ ਲਾਏ ਹੋਏ ਨੇ ਇੱਥੇ, ਦੀਵੇ ਜਿਹੜੇ ਉਹ ਲਾਏ ਜਾਂਦੇ ਨੇ। ਤੇ ਇੱਥੋਂ ਚੱਲਦੇ ਹਾਂ ਹੁਣ ਬਾਹਰ ਨੂੰ, ਆਪਾਂ ਬਾਹਰੋਂ ਤੁਹਾਨੂੰ ਮੇਲਾ ਸਾਰਾ ਜਿਹੜਾ ਉਹ ਦਿਖਾਉਂਦੇ ਆ। ਤੇ ਜਿੱਥੇ ਝੂਲੇ ਵਗੈਰਾ ਲੱਗਦੇ ਨੇ ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ ਹਨਾ, ਤੇ ਉਹ ਵੀ ਸਾਰਾ ਆਪਾਂ ਦਿਖਾਉਂਦੇ ਆ ਵੀਡੀਓ ਦੇ ਵਿੱਚ। ਤੇ ਹੁਣ ਆਪਾਂ ਅੱਗੇ ਆਏ ਆ, ਇੱਥੇ ਮੰਦਿਰ ਜਿਹੜਾ ਉਹ ਬਣਿਆ ਹੋਇਆ ਬਾਬਾ ਬਾਲਕ ਨਾਥ ਮੰਦਿਰ ਹਨਾ। ਪਹਿਲਾਂ ਜਿਵੇਂ ਆਪਾਂ ਪਟਿਆਲਾ ਮੰਦਿਰ ਦੇ ਤੁਹਾਨੂੰ ਦਰਸ਼ਨ ਕਰਾਏ ਸੀ, ਇਹ ਥੋੜ੍ਹਾ ਜਿਹਾ ਉੱਪਰ ਚੜ੍ਹਾਈ ਤੇ ਜਾ ਕੇ ਮੰਦਿਰ ਆ ਬਾਬਾ ਬਾਲਕ ਨਾਥ ਮੰਦਿਰ। ਤੇ ਇੱਧਰ ਨੂੰ ਆਪਾਂ ਜਿਹੜਾ ਉਹ ਚੱਲਦੇ ਆ, ਤੇ ਕਾਫੀ ਚੜ੍ਹਾਈ ਹੈ, ਪੈਦਲ ਜਿਹੜਾ ਉਹ ਇੱਥੇ ਜਾਣਾ ਪੈਂਦਾ। ਤੇ ਇਸੇ ਤਰ੍ਹਾਂ ਇੱਥੇ ਵੱਖ-ਵੱਖ ਮੰਦਿਰ ਜਿਹੜੇ ਉਹ ਬਣੇ ਹੋਏ ਨੇਗੇ, ਜਿਵੇਂ ਮੇਨ ਮੰਦਿਰ ਆਪਾਂ ਤੋਂ ਮੁੱਖ ਮੰਦਿਰ ਤੁਹਾਨੂੰ ਜਿਹੜਾ ਉਹ ਦਿਖਾਇਆ ਸੀਗਾ, ਜਿਹੜਾ ਮਾਨਸਾ ਦੇਵੀ ਜੀ ਦਾ ਮੰਦਿਰ ਹੈ, ਉਸੇ ਤਰ੍ਹਾਂ ਪਟਿਆਲਾ ਮੰਦਿਰ ਤੇ ਆਹ ਬਾਬਾ ਬਾਲਕ ਨਾਥ ਜੀ ਦਾ ਮੰਦਿਰ ਹੈ ਨਾ। ਤੇ ਆਪਾਂ ਉੱਪਰ ਆ ਗਏ, ਇੱਥੇ ਹੈਗਾ ਬਾਬਾ ਬਾਲਕ ਨਾਥ ਮੰਦਿਰ ਹੈ ਨਾ। ਇਹ ਉਚਾਈ ਤੇ ਆ ਕੇ ਬਣਿਆ ਹੋਇਆ, ਇੱਧਰੋਂ ਕਾਫੀ ਪੈਦਲ ਜਿਹੜਾ ਉਹ ਚੱਲ ਕੇ ਆਉਣਾ ਪੈਂਦਾ। ਤੇ ਇਸੇ ਤਰ੍ਹਾਂ ਇੱਥੇ ਜਿਵੇਂ ਪਹਿਲਾਂ ਆਪਾਂ ਪਿੱਛੇ ਤੁਹਾਨੂੰ ਪਟਿਆਲਾ ਮੰਦਿਰ ਦੇ ਜਿਹੜੇ ਉਹ ਦਰਸ਼ਨ ਕਰਾਏ ਸੀਗੇ, ਇਹ ਉਸੇ ਤਰ੍ਹਾਂ ਇਹ ਵੀ ਇੱਥੇ ਮੰਦਿਰ ਜਿਹੜਾ ਉਹ ਹੈਗਾ ਬਾਬਾ ਬਾਲਕ ਨਾਥ ਮੰਦਿਰ। ਅੰਦਰੋਂ ਆਪਾਂ ਮੰਦਿਰ ਦੇ ਦਰਸ਼ਨ ਜਿਹੜੇ ਕਰਕੇ ਆ ਗਏ, ਤੇ ਹੁਣ ਤੁਹਾਨੂੰ ਸਾਰਾ ਬਾਹਰੋਂ ਆਪਾਂ ਮੇਲਾ ਜਿਹੜਾ ਉਹ ਦਿਖਾਉਂਦੇ ਆ ਹਨਾ। ਤੇ ਇੱਥੇ ਆ ਜਿਵੇਂ ਢੋਲ ਵਾਲੇ ਬਾਈ ਖੜੇ ਨੇ ਹਨਾ, ਤੇ ਇੱਥੇ ਇਸ ਤਰ੍ਹਾਂ ਢੋਲ ਵਾਲੇ ਵੀ ਜਿਹੜੇ ਉਹ ਖੜੇ ਹੁੰਦੇ ਨੇ। ਤੇ ਇੱਧਰ ਸਾਰਾ ਮੇਲਾ ਜਿਹੜਾ ਉਹ ਲੱਗਿਆ ਹੋਇਆ, ਦੁਕਾਨਾਂ ਵਗੈਰਾ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ, ਇਹ ਸਾਰਾ ਆਪਾਂ ਤੁਹਾਨੂੰ ਜਿਹੜਾ ਉਹ ਦਿਖਾ ਦਿੰਦੇ ਆ। ਤੇ ਇੱਧਰ ਪ੍ਰਸ਼ਾਦ ਵਾਲੀਆਂ ਦੁਕਾਨਾਂ ਜਿਹੜੀਆਂ ਹਨਾ ਸਾਰੀਆਂ ਹੈਗੀਆਂ ਨੇ, ਜਿੱਥੋਂ ਸੰਗਤਾਂ ਪ੍ਰਸ਼ਾਦ ਲੈ ਕੇ ਜਾਂਦੀਆਂ ਨੇ ਅੰਦਰ ਮੱਥਾ ਟੇਕਣ ਵਾਸਤੇ। ਸਾਰੀਆਂ ਦੁਕਾਨਾਂ ਉਹ ਨੇ, ਬਹੁਤ ਸਾਰੀਆਂ ਦੁਕਾਨਾਂ ਨੇ ਇੱਥੇ ਸਾਰੀਆਂ ਪ੍ਰਸ਼ਾਦ ਵਾਲੀਆਂ, ਜਿੱਥੋਂ ਪ੍ਰਸ਼ਾਦ ਲਈ ਸਮਾਨ ਮਿਲਦਾ ਜਾਂ ਅੰਦਰ ਚੁੰਨੀਆਂ ਵਗੈਰਾ ਚੜਾਉਣ ਨੂੰ ਮਾਤਾ ਦੀਆਂ ਹਨਾ, ਉਹ ਸਾਰਾ ਸਮਾਨ ਇੱਥੋਂ ਜਿਹੜਾ ਉਹ ਮਿਲਦਾ ਇਹ ਦੁਕਾਨਾਂ ਦੇ ਉੱਪਰੋਂ। ਆ ਸਾਰੀਆਂ ਦੁਕਾਨਾਂ ਜਿਵੇਂ ਇੱਥੇ ਹੈਗੀਆਂ ਨੇ ਪ੍ਰਸ਼ਾਦ ਵਾਲੀਆਂ ਜਾਂ ਹੋਰ ਅੰਦਰ ਮੰਦਰ ਦੇ ਵਿੱਚ ਮੱਥਾ ਟੇਕਣ ਵਾਸਤੇ ਜਿਹੜਾ ਸਮਾਨ ਮਿਲਦਾ, ਉਹ ਸਾਰੀਆਂ ਇੱਥੇ ਦੁਕਾਨਾਂ ਨੇਗੀਆਂ। ਤੇ ਇੱਧਰੋਂ ਆਪਾਂ ਚੱਲਦੇ ਆਂਗੇ, ਹੋਰ ਸਾਰਾ ਦੇਖ ਲੈਂਦੇ ਆਂਗੇ ਹਨਾ ਮੇਲਾ। ਤੇ ਇੱਥੇ ਬਹੁਤ ਸਾਰੀਆਂ ਦੁਕਾਨਾਂ ਵੀ ਜਿਹੜੀਆਂ ਉਹ ਲੱਗੀਆਂ ਹੋਈਆਂ ਨੇਗੀਆਂ, ਤੇ ਖਰੀਦਦਾਰੀ ਵਾਲੀਆਂ ਸਾਰੀਆਂ ਦੁਕਾਨਾਂ, ਉਹ ਆਪਾਂ ਸਾਰਾ ਤੁਹਾਨੂੰ ਦਿਖਾ ਦਿੰਦੇ ਹਾਂ। ਤੇ ਇੱਥੇ ਕੁਛ ਐਵੇਂ ਖਾਣ ਪੀਣ ਵਾਲੀਆਂ ਵੀ ਸਾਰੀਆਂ ਦੁਕਾਨਾਂ ਇੱਥੇ ਹੈਗੀਆਂ ਨੇ। ਤੇ ਇੱਧਰ ਨਾਲ ਨਾਲ ਬਹੁਤ ਸਾਰੀਆਂ ਦੁਕਾਨਾਂ ਨੇ, ਜਿਵੇਂ ਟੈਟੂ ਵਗੈਰਾ ਹੋ ਗਏ, ਇਸ ਤਰ੍ਹਾਂ ਦੀਆਂ ਦੁਕਾਨਾਂ। ਤੇ ਇੱਧਰ ਛਾਪੇ ਬਾਈ ਲਾ ਵੀ ਰਿਹਾ ਹਨਾ। ਤੇ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਇੱਥੇ ਦੁਕਾਨਾਂ ਨੇਗੀਆਂ ਜਿਹੜੀਆਂ ਉਹ ਲੱਗੀਆਂ ਹੋਈਆਂ ਮੇਲੇ ਦੇ ਵਿੱਚ, ਸਾਰੀਆਂ ਟੈਟੂ ਵਗੈਰਾ ਜਿਹੜੇ ਉਹ ਬਣਾਉਣੇ, ਤੇ ਐਵੇਂ ਦੀਆਂ ਸਾਰੀਆਂ ਦੁਕਾਨਾਂ ਇੱਥੇ ਹੈਗੀਆਂ ਨੇਗੀਆਂ। ਤੇ ਬਹੁਤ ਸਾਰੀਆਂ ਦੁਕਾਨਾਂ ਜਿਹੜੀਆਂ ਉਹ ਲੱਗਦੀਆਂ ਨੇਗੀਆਂ ਮੇਲੇ ਦੇ ਵਿੱਚ। ਤੇ ਆਪਾਂ ਦੇਖ ਲੈਂਦੇ ਹਾਂ। ਟੈਟੂ ਬਣਾ ਦਿਆ ਬਾਈ, ਟੈਟੂ ਬਣਾ ਰਿਹਾ ਬਾਈ ਇੱਥੇ ਹਨਾ। ਤੇ ਐਵੇਂ ਦੀਆਂ ਦੁਕਾਨਾਂ ਵੀ ਇੱਥੇ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। ਤੇ ਸਾਹਮਣੇ ਇੱਧਰ ਮੇਨ ਜਿਹੜਾ ਉਹ ਮੰਦਿਰ ਹੈ, ਮੇਨ ਮੰਦਿਰ ਦੇ ਬਿਲਕੁਲ ਸਾਹਮਣੇ ਹੀ ਸਾਰੀਆਂ ਇਹ ਦੁਕਾਨਾਂ ਨੇਗੀਆਂ। ਤੇ ਹੋਰ ਆਪਾਂ ਚੱਲਦੇ ਆਂਗੇ ਇੱਧਰੋਂ, ਸਾਰਾ ਮੇਲਾ ਜਿਹੜਾ ਉਹ ਦੇਖ ਲੈਂਦੇ ਆ। ਤੇ ਇੱਧਰ ਜਿਵੇਂ ਬੱਚਿਆਂ ਦੇ ਇੰਜੋਏ ਵਾਸਤੇ ਇਸ ਤਰ੍ਹਾਂ ਦੀਆਂ ਚੀਜ਼ਾਂ ਵੀ ਹੈਗੀਆਂ ਨੇ। ਆ ਜਿਵੇਂ ਗੱਡੀ ਜਿਹੜਾ ਉਹ ਚਲਾ ਰਿਹਾ ਹਨਾ ਬੱਚਾ, ਤੇ ਐਵੇਂ ਦੀਆਂ ਚੀਜ਼ਾਂ ਵੀ ਇੱਥੇ ਜਿਹੜੀਆਂ ਉਹ ਹੈਗੀਆਂ ਨੇ। ਤੇ ਹੋਰ ਬਹੁਤ ਸਾਰਾ ਸਮਾਨ ਹਨਾ ਬੱਚਿਆਂ ਦੇ ਖੇਡਣ ਵਾਸਤੇ, ਇਸ ਤਰ੍ਹਾਂ ਦੀਆਂ ਚੀਜ਼ਾਂ ਤੁਹਾਨੂੰ ਇੱਥੇ ਜਿਹੜੀਆਂ ਉਹ ਮਿਲਣਗੀਆਂ। ਤੇ ਬਹੁਤ ਵੱਡਾ ਇਹ ਜਿਹੜਾ ਉਹ ਮੇਲਾ ਭਰਦਾ। ਤੇ ਆਹ ਖਾਣ ਵਾਸਤੇ ਬੇਰ ਵਗੈਰਾ ਹੋ ਗਏ, ਮੇਲਿਆਂ ਦੇ ਵਿੱਚ ਅੱਗੇ ਬਹੁਤ ਮਸ਼ਹੂਰ ਹੁੰਦੇ ਸੀਗੇ ਇਹ ਬੇਰ। ਤੇ ਐਵੇਂ ਆਹ ਜਿਹੜੇ ਬੇਰ ਨੇ ਨਾ, ਪੁਰਾਣੇ ਟਾਈਮਾਂ ਦੇ ਵਿੱਚ ਬਹੁਤ ਵਿਕਦੇ ਹੁੰਦੇ ਸੀਗੇ। ਤੇ ਬਾਕੀ ਇੱਧਰ ਸਾਰੀ ਮਾਰਕੀਟ ਜਿਹੜੀ ਉਹ ਹੈਗੀ ਆ ਇੱਥੇ, ਇੱਥੋਂ ਵੀ ਬਹੁਤ ਸਾਰਾ ਸਮਾਨ ਜਿਹੜਾ ਉਹ ਮਾਰਕੀਟ ਦੇ ਵਿੱਚੋਂ ਮਿਲਦਾ। ਅੰਦਰ ਸਾਰਾ ਮੱਥਾ ਟੇਕਣ ਵਾਸਤੇ ਸਮਾਨ ਸਾਰਾ ਹਨਾ, ਤੇ ਜਾਂ ਬੱਚਿਆਂ ਦੇ ਕੁਝ ਖਿਡੌਣੇ ਵਗੈਰਾ ਹੋ ਗਏ, ਇਸ ਤਰ੍ਹਾਂ ਦਾ ਸਾਰਾ ਸਮਾਨ ਇੱਥੇ ਜਿਹੜਾ ਉਹ ਹੈਗਾ। ਤੇ ਇੱਧਰ ਅੱਗੇ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਜਿਹੜੀਆਂ ਉਹ ਹੈਗੀਆਂ ਨੇ, ਇਹ ਸਾਰਾ ਆਪਾਂ ਦੇਖ ਲੈਂਦੇ ਆਂਗੇ। ਬੱਚਿਆਂ ਦੇ ਖਿਡੌਣੇ ਵਾਲੀਆਂ ਜਾਂ ਕੁਛ ਇਸ ਤਰ੍ਹਾਂ ਦਾ ਸਾਰਾ ਸਮਾਨ, ਪਰਸ ਬੈਗ ਹੋ ਗਿਆ, ਐਵੇਂ ਦੀਆਂ ਸਾਰੀਆਂ ਚੀਜ਼ਾਂ ਵਾਲੀਆਂ ਦੁਕਾਨਾਂ ਇੱਥੇ ਜਿਹੜੀਆਂ ਉਹ ਮਿਲਣਗੀਆਂ। ਤੇ ਬਹੁਤ ਇਸੇ ਤਰ੍ਹਾਂ ਭਾਰੀ ਜਿਹੜਾ ਇਕੱਠ ਹੁੰਦਾ ਹਨਾ, ਹਰੇਕ ਵਾਰ ਹਰੇਕ ਸਾਲ ਇਸੇ ਤਰ੍ਹਾਂ ਇਕੱਠ ਜਿਹੜਾ ਹੁੰਦਾ ਮੇਲੇ ਦੇ ਵਿੱਚ। ਤੇ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਜਿਹੜੀਆਂ ਇੱਥੇ ਉਹ ਹੈਗੀਆਂ ਨੇ ਸਾਰੀਆਂ। ਆਹ ਪ੍ਰਸ਼ਾਦ ਵਾਲਾ ਸਮਾਨ, ਅੰਦਰ ਮੱਥਾ ਟੇਕਣ ਵਾਸਤੇ ਜਾਂ ਕੁਝ ਬੱਚਿਆਂ ਦੇ ਜਿਹੜੇ ਉਹ ਖਿਡੌਣੇ ਹੋ ਗਏ, ਸਾਰਾ ਇਹ ਦੁਕਾਨਾਂ ਲੱਗੀਆਂ ਹੋਈਆਂ ਨੇ। ਤੇ ਕੁਝ ਕੁ ਦੁਕਾਨਾਂ ਮੇਲੇ ਕਰਕੇ ਵੀ ਨੇ, ਕੁਝ ਕੁ ਇੱਥੇ ਪੱਕੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ ਪਰਮਾਨੈਂਟ ਹਨਾ, ਜਿਹੜੀਆਂ ਸਾਰਾ ਸਾਲ ਜਿਹੜੀਆਂ ਉਹ ਰਹਿੰਦੀਆਂ ਨੇ। ਤੇ ਇੱਥੇ ਕੁਝ ਜਿਵੇਂ ਆਹ ਸਜਾਵਟੀ ਸਮਾਨ ਹੋ ਗਿਆ, ਇਸ ਤਰ੍ਹਾਂ ਦੀਆਂ ਸਾਰੀਆਂ ਦੁਕਾਨਾਂ, ਬਹੁਤ ਸੋਹਣਾ ਸੋਹਣਾ ਸਮਾਨ ਆ ਸਜਾਵਟੀ, ਤੇ ਇਸ ਤਰ੍ਹਾਂ ਦਾ ਬਹੁਤ ਸਾਰਾ ਸਮਾਨ ਇੱਥੋਂ ਜਿਹੜਾ ਉਹ ਮਿਲੂਗਾ। ਤੇ ਐਵੇਂ ਦੀਆਂ ਚੀਜ਼ਾਂ ਵਾਲੀਆਂ ਦੁਕਾਨਾਂ ਜਿਹੜੀਆਂ ਉਹ ਹੈਗੀਆਂ ਨੇ। ਤੇ ਇੱਧਰੋਂ ਆਪਾਂ ਦੇਖ ਲੈਂਦੇ ਹਾਂ ਹੋਰ ਕੁਛ ਦੁਕਾਨਾਂ ਜਿਹੜੀਆਂ, ਜਾਂ ਏਅਰਿੰਗਸ ਵਗੈਰਾ ਹੋ ਗਏ, ਜਵੈਲਰੀ ਵਾਲੀਆਂ ਸਾਰੀਆਂ ਦੁਕਾਨਾਂ ਹਨਾ। ਤੇ ਇਸ ਤਰ੍ਹਾਂ ਦਾ ਸਮਾਨ ਆਪਾਂ ਨੂੰ ਜਿਹੜਾ ਇੱਥੇ ਉਹ ਮਿਲੂਗਾ। ਆਹ ਦੁਕਾਨਾਂ ਜਿਵੇਂ ਤੁਸੀਂ ਦੇਖ ਸਕਦੇ ਹੋ ਇੱਥੇ ਹਨਾ, ਤੇ ਐਵੇਂ ਦੀਆਂ ਬਹੁਤ ਸਾਰੀਆਂ ਦੁਕਾਨਾਂ ਜਿਹੜੀਆਂ ਇੱਥੇ ਉਹ ਲੱਗੀਆਂ ਹੋਈਆਂ ਨੇਗੀਆਂ ਮੇਲੇ ਦੇ ਵਿੱਚ। ਆਹ ਸਾਰਾ ਏਅਰਿੰਗਸ ਵਗੈਰਾ ਜਿਵੇਂ ਤੁਸੀਂ ਦੇਖ ਸਕਦੇ ਹੋਗੇ, ਜਿਵੇਂ ਆਪਾਂ ਆਮ ਹੋਰ ਮੇਲਿਆਂ ਦੇ ਵਿੱਚ ਜਿਹੜੀਆਂ ਉਹ ਦੁਕਾਨਾਂ ਦੇਖਦੇ ਆਂਗੇ। ਤੇ ਬਹੁਤ ਵੱਡਾ ਇਹ ਇਸੇ ਤਰ੍ਹਾਂ ਮੇਲਾ ਜਿਹੜਾ ਉਹ ਲੱਗਦਾ। ਵਾ ਕੁਝ ਕੁ ਇੱਥੇ ਬੱਚਿਆਂ ਦੇ ਵਾਸਤੇ ਝੂਲੇ ਵਗੈਰਾ ਵੀ ਜਿਹੜੇ ਹੈਗੇ ਨੇ ਹਨਾ, ਬੱਚੇ ਇੰਜੋਏ ਜਿਹੜਾ ਉਹ ਕਰ ਸਕਦੇ ਨੇਗੇ। ਛੋਟੇ ਬੱਚਿਆਂ ਦੇ ਇੰਜੋਇਮੈਂਟ ਵਾਸਤੇ ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਉਹ ਹੈਗੀਆਂ ਨੇ। ਤੇ ਨਾਲੇ ਕੁਝ ਖਿਡੌਣੇ ਵਗੈਰਾ, ਸਾਰੇ ਖਿਡੌਣੇ ਵਾਲੀਆਂ ਦੁਕਾਨਾਂ ਤੁਸੀਂ ਦੇਖ ਸਕਦੇ ਹੋ। ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਜਿਹੜੀਆਂ ਉਹ ਮੇਲੇ ਦੇ ਵਿੱਚ ਲੱਗਦੀਆਂ ਨੇਗੀਆਂ ਹਨਾ। ਸਾਰੇ ਆ ਕੇ ਖਰੀਦਦਾਰੀ ਜਿਹੜੀ ਉਹ ਕਰਦੇ ਨੇ, ਸਾਰੇ ਫੈਮਲੀਆਂ ਦੇ ਨਾਲ ਜਿਵੇਂ ਆਉਂਦੇ ਨੇ, ਤੇ ਖਰੀਦਦਾਰੀ ਵਾਸਤੇ ਬਹੁਤ ਸਾਰੀਆਂ ਦੁਕਾਨਾਂ ਤੁਹਾਨੂੰ ਇੱਥੇ ਜਿਹੜੀਆਂ ਉਹ ਮਿਲਣਗੀਆਂ। ਤੇ ਸਜਾਵਟੀ ਸਮਾਨ ਹੋ ਗਿਆ, ਐਵੇਂ ਦੀਆਂ ਦੁਕਾਨਾਂ ਵੀ ਇੱਥੇ ਜਿਹੜੀਆਂ ਉਹ ਹੈਗੀਆਂ ਨੇਗੀਆਂ। ਜਿਵੇਂ ਬੱਚਿਆਂ ਦੇ ਖਿਡੌਣੇ ਵਗੈਰਾ ਹੋ ਗਏ, ਇਸ ਤਰ੍ਹਾਂ ਦੀਆਂ ਦੁਕਾਨਾਂ, ਤੇ ਐਵੇਂ ਦਾ ਸਾਰਾ ਸਮਾਨ ਇੱਥੋਂ ਜਿਹੜਾ ਉਹ ਮਿਲੂਗਾ ਦੁਕਾਨਾਂ ਤੋਂ। ਇੱਧਰ ਕੁਝ ਖਾਣ ਪੀਣ ਵਾਲੀਆਂ ਵੀ ਜਿਹੜੀਆਂ ਉਹ ਹੈਗੀਆਂ ਨੇ ਹਨਾ, ਜਿਵੇਂ ਗੰਨੇ ਦਾ ਰਸ ਵਗੈਰਾ ਹੋ ਗਿਆ, ਇਸ ਤਰ੍ਹਾਂ ਦੀਆਂ ਚੀਜ਼ਾਂ ਵੀ ਆਪਾਂ ਨੂੰ ਜਿਹੜੀਆਂ ਉਹ ਇੱਥੇ ਦੇਖਣ ਨੂੰ ਮਿਲਣਗੀਆਂ। ਤੇ ਇਸ ਤਰ੍ਹਾਂ ਸਾਰੀਆਂ ਸ਼ਾਪਸ ਇੱਥੇ ਲੱਗਦੀਆਂ ਨੇਗੀਆਂ ਮੇਲੇ ਦੇ ਵਿੱਚ। ਏਅਰਿੰਗਸ ਵਗੈਰਾ ਹੋ ਗਏ, ਐਵੇਂ ਦਾ ਸਾਰਾ ਸਮਾਨ।
ਬੈਗ ਵਗੈਰਾ ਹੋ ਗਏ, ਬਹੁਤ ਸਾਰੀਆਂ ਦੁਕਾਨਾਂ ਜਿਹੜੀਆਂ ਇੱਥੇ ਉਹ ਹੈਗੀਆਂ ਨੇ। ਆ ਸਾਰਾ ਜਵੈਲਰੀ ਵਾਲੀ ਸਮਾਨ ਹੈ ਇੱਥੇ ਜਿਹੜਾ ਤੁਸੀਂ ਦੇਖ ਰਹੇ ਹੋ। ਤੇ ਇੱਧਰ ਕੁਝ ਝੂਲੇ ਵਗੈਰਾ ਵੀ ਜਿਹੜੇ ਉਹ ਲੱਗੇ ਹੋਏ ਨੇ ਹਨਾ, ਆਪਾਂ ਇਹ ਜਿਹੜੇ ਉਹ ਦੇਖ ਲੈਂਦੇ ਆ। ਕੁਝ ਕੁ ਛੋਟੇ ਬੱਚਿਆਂ ਵਾਸਤੇ ਇੱਥੇ ਜਿਹੜੇ ਉਹ ਝੂਲੇ ਹੈਗੇ ਨੇ। ਤੇ ਇੱਧਰ ਜਿਵੇਂ ਆਹ ਟ੍ਰੇਨ ਜਿਹੜੀ ਉਹ ਚੱਲ ਵੀ ਰਹੀ ਹੈ, ਤੇ ਇਸ ਤਰ੍ਹਾਂ ਇੱਥੇ ਝੂਲੇ ਵੀ ਜਿਹੜੇ ਉਹ ਲੱਗਦੇ ਨੇ ਹਨਾ, ਛੋਟੇ ਬੱਚਿਆਂ ਵਾਲੇ ਸਾਰੇ ਝੂਲੇ ਨੇ ਇਹ। ਜਿਵੇਂ ਆ ਇੱਥੇ ਟ੍ਰੇਨ ਜਿਹੜੀ ਉਹ ਹੋ ਗਈ। ਤੇ ਇਸ ਤਰ੍ਹਾਂ ਸਾਰੇ ਆਉਂਦੇ ਨੇ ਇੱਥੇ, ਇੰਜੋਏ ਜਿਹੜਾ ਉਹ ਕਰਦੇ ਨੇਗੇ ਮੇਲੇ ਦੇ ਵਿੱਚ ਆ ਕੇ। ਬਾਕੀ ਪਿੱਛੇ ਉਧਰ ਮਿੱਕੀ ਮਾਊਸ ਵਾਲਾ ਝੂਲਾ ਵੀ ਜਿਹੜਾ ਉਹ ਲੱਗਿਆ ਹੋਇਆ ਹਨਾ। ਤੇ ਇਸ ਤਰ੍ਹਾਂ ਮਾਨਸਾ ਦੇਵੀ ਦਾ ਜਿਹੜਾ ਉਹ ਮੇਲਾ ਇਹ ਲੱਗਦਾ, ਸਾਰੇ ਇੰਜੋਏ ਜਿਹੜਾ ਉਹ ਕਰਦੇ ਨੇਗੇ ਮੇਲੇ ਦੇ ਵਿੱਚ ਆ ਕੇ। ਤੇ ਆ ਵੀ ਕੁਝ ਬੱਚਿਆਂ ਵਾਸਤੇ ਇੱਥੇ ਝੂਲੇ ਜਿਹੜੇ ਉਹ ਹੈਗੇ ਨੇ, ਤੇ ਹੋਰ ਵੀ ਇੱਧਰ ਬੱਚੇ ਜਿਹੜਾ ਉਹ ਇੰਜੋਏ ਕਰ ਰਹੇ ਨੇਗੇ। ਤੇ ਇਸ ਤਰ੍ਹਾਂ ਸਾਰੇ ਇੰਜੋਏ ਕਰਦੇ ਨੇਗੇ ਮੇਲੇ ਦੇ ਵਿੱਚ ਆ ਕੇ ਹਨਾ, ਛੋਟੇ ਬੱਚੇ ਇੰਜੋਏ ਕਰ ਰਹੇ ਨੇ। ਤੇ ਇਸ ਤਰ੍ਹਾਂ ਝੂਲੇ ਵੀ ਜਿਹੜੇ ਉਹ ਲੱਗਦੇ ਨੇ।
ब्लॉग का नाम क्या है आपका?
ब्लॉग का नाम बताते हैं, आपका नाम क्या है पहले?
भविष्य।
ठीक है, Sukh Punjabi Vlogs. ले आओ बताऊं, कहाँ के रहने वाले हो?
बिहार।
बिहार?
हाँ, बिहार से आए हैं।
बिहार से आए हो? अच्छा, वैसे यहाँ नहीं रहते?
नहीं, यहाँ नहीं रहते, बिहार से घूमने के लिए आया स्पेशल।
अच्छा, मंदिर में आए हो स्पेशल?
हाँ, मंदिर में घूमने स्पेशल प्रसाद चढ़ाने आए।
प्रसाद चढ़ाने आए हो। आ भाई कहना मैं बिहार ਤੋਂ आया स्पेशल। सभी साथ आए हैं भाई?
सभी साथ में ही है।
कितने लोग आए हो?
करीब 200 लोग।
200 लोग। अच्छा, कौन सी गाड़ी में आए हो, ट्रेन में?
गाड़ी में, ट्रेन में।
ट्रेन में आए हो, ठीक है जी। अब तो रहोगे ना एक दो दिन?
हाँ, एक दो दिन रह के जाएंगे।
हाँ ठीक है ठीक है। ये लो चैनल भाई हैं। और अच्छे? ठीक। ये बिहार तो आए हुए ने सारे। तो ये भी तुम्हारे साथ हैं?
हाँ हाँ, ये सब बिहार के हैं।
अच्छा अच्छा, सब बिहार से आए हैं, ਠੀਕ ਹੈ ਠੀਕ ਹੈ, ਓਕੇ।
ओके।
ਤੇ ਇੱਥੇ ਐਵੇਂ ਸਾਰੇ ਇੱਥੇ ਜਿਹੜੇ ਉਹ ਝੂਲੇ ਲੱਗੇ ਹੋਏ ਨੇ ਹਨਾ। ਆ ਵੀ ਇੱਥੇ ਕੁਝ ਬੱਚੇ ਨੇ ਜਿਵੇਂ ਇੰਜੋਏ ਜਿਹੜਾ ਉਹ ਕਰ ਰਹੇ ਨੇਗੇ। ਤੇ ਇਸ ਤਰ੍ਹਾਂ ਬੱਚਿਆਂ ਦੇ ਇੰਜੋਇਮੈਂਟ ਵਾਸਤੇ ਝੂਲੇ ਵੀ ਜਿਹੜੇ ਉੱਥੇ ਲੱਗਦੇ ਨੇ। ਬਾਕੀ ਸਾਰਾ ਜਿਵੇਂ ਮੇਲਾ ਦਿਖਾਇਆ ਹਨਾ, ਵੱਡੀਆਂ ਵੱਡੀਆਂ ਦੁਕਾਨਾਂ ਲੱਗਦੀਆਂ ਨੇ, ਉਸੇ ਤਰ੍ਹਾਂ ਇੱਥੇ ਝੂਲੇ ਵੀ ਲੱਗਦੇ ਨੇ, ਛੋਟੇ ਬੱਚੇ ਜਿਹੜਾ ਉਹ ਇੰਜੋਏ ਕਰਦੇ ਨੇਗੇ। ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਇਆ ਮਾਨਸਾ ਦੇਵੀ ਦਾ ਮੇਲਾ। ਸੋ ਇਹ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਆਪਦੇ ਅੱਗੇ ਦੋਸਤਾਂ ਮਿੱਤਰਾਂ ਨੂੰ WhatsApp ਤੇ ਭੇਜ ਦਿਆ ਕਰੋ, WhatsApp ਤੇ ਲਿੰਕ ਪਾ ਦਿਆ ਕਰੋ ਸਟੇਟਸ 'ਚ, ਤੇ ਗਰੁੱਪਾਂ 'ਚ ਜ਼ਰੂਰ ਸ਼ੇਅਰ ਕਰਿਆ ਕਰੋ। ਸੋ ਇਹ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।